ਇਸ ਸਾਨੂੰ ਉਹਨੇ ਉਹਨਾਂ ਇਨਫੋਰਮੇਸ਼ਨ ਮਿਲੀ ਹੈ ਕਿ ਇੱਕ ਫਾਇਰਿੰਗ ਇਨਸੀਡੈਂਟ ਬਸ ਸਟੈਂਡ ਹੋਇਆ ਹੈ ਜਿਸ ਬੰਦੀ ਅਸੀਂ ਮੌਕੇ ਤੇ ਪਹੁੰਚ ਕੇ ਤਫ਼ਤੀਸ਼ ਆਪਣੀ ਸ਼ੁਰੂ ਕਰਤੀ ਹੈ ਤੇ ਜੋ ਜ਼ਖਮੀ ਨੂੰ ਆਪਣਾ ਫਰਸਟ ਏਡ ਲਈ ਹਸਪੀਟਲ ਐਡਮਿਟ ਕਰਵਾਇਆ ਗਿਆ ਹੈ ਕਿਸੇ ਤਰ੍ਹਾਂ ਦਾ ਜਾਨੀ ਹਾਂਜੀ ਕਿਰੀਆਂ ਦੂਰ ਚਲਾਈ ਜਾਂਦੀਆਂ ਨੇ ਅ ਫਿਲਹਾਲ ਤਾਂ ਸਾਨੂੰ ਸ਼ੇਖ ਖੋਲ ਉਥੋਂ ਮਿਲੇ ਨੇ ਇਹ ਜੇ ਬਾਕੀ ਇਨਵੈਸਟੀਗੇਸ਼ਨ ਸਾਡੀ ਜਾਰੀ ਹੈ ਜੋ ਮੈਂ ਇਨੀਸ਼ੀਅਲ ਸਟੇਜ ਤੇ ਕੁਝ ਵੀ ਨਹੀਂ ਕਹਿ ਸਕਦਾ ਗੋਲੀ ਚੱਲਣ ਦਾ ਕੋਈ ਕਾਰਨ ਪਤਾ ਨਹੀਂ ਲੱਗਾ ਅਜੇ ਕੁਝ ਵੀ ਨਹੀਂ ਕਹਿ ਸਕਦਾ ਇਹ ਇਨੀਸ਼ੀਅਲ ਸਟੇਜ ਹੈ ਅਸੀਂ ਤੁਹਾਨੂੰ ਪਹਿਲਾਂ ਬਰੀਫ ਕਰ ਦਾਂਗੇ ਹਾਂਜੀ ਹਾਂਜੀ ਸੀਸੀਟੀਵੀ ਕਿਧਰ ਹੈ ਕਿੰਨੇ ਆਨੇ ਨੂੰ ਸਰ ਗੋਲੀ ਲੱਗੀ ਹੈ ਜੀ ਇੱਕ ਇੱਕ ਵਿਅਕਤੀ ਨੂੰ ਲੱਗੀ ਹੈ ਹਾਲਤ ਜੀ ਇਹ ਜ਼ੇਰ ਲਾਜ ਹੈ ਜੀ ਇੱਕ ਦੁਕਾਨਦਾਰ ਨੂੰ ਵੀ ਲੱਗੀ ਗੋਲੀ ਜੀ ਉਸ ਵਾਰ ਨਹੀਂ ਇਹ ਜਾਣਕਾਰੀ ਇੱਕ ਨੂੰ ਪਤਾ ਲੱਗਾ ਸਾਨੂੰ ਕਿੰਨੀ ਉਮਰ ਦੀ ਫਿਲਹਾਲ ਧੀਰੇ ਇਨੀਸ਼ੀਅਲ ਸਟੇਜ ਹੈ ਕੋਈ ਸਾਨੂੰ ਇਸ ਬਾਰੇ ਨਹੀਂ ਪਤਾ ਅਜੇ ਅਸੀਂ ਤਾਂ ਨਹੀਂ ਆਏ ਦੱਸਿਆ ਜਿਹਦੇ ਮਖਨ ਮਖਨ ਦਾ ਆਂਦਾ ਵਿਅਕਤੀ ਹੈ ਉਹਨੂੰ ਲੱਗੀ ਹੈ ਤੇ ਜਿਸ ਦੇ ਵੱਲੋਂ ਚਲਾਈ ਗਈ ਉਸ ਦੀ ਵੀ ਪਛਾਣ ਕਰ ਰਹੇ ਹਾਂ ਜੀ ਕਰ ਰਹੇ ਹਾਂ ਇਨਵਿਸਟੀਗੇਸ਼ਨ ਕਰ ਰਹੇ ਹਾਂ ਇਸ ਸਾਨੂ ਨੇ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਇੱਕ ਫਾਇਰਿੰਗ ਇਨਸੀਡੈਂਟ ਬਸ ਸਟੈਂਡ ਹੋਇਆ ਹੈ ਜਿਸ ਬੰਦੀ ਅਸੀਂ ਮੌਕੇ ਤੇ ਪਹੁੰਚ ਕੇ ਤਫ਼ਤੀਸ਼ ਆਪਣੀ ਸ਼ੁਰੂ ਕਰਤੀ ਹੈ ਤੇ ਜੋ ਜ਼ਖਮੀ ਨੂੰ ਆਪਣਾ ਫਰਸਟ ਏਡ ਲਈ ਹਸਪੀਟਲ ਐਡਮਿਟ ਕਰਵਾਇਆ ਗਿਆ ਹੈ ਕਿਸੇ ਤਰ੍ਹਾਂ ਦਾ ਜਾਣੀ ਹਾਂਜੀ ਕਿੰਨੀ ਦੂਰੀ ਦਾ ਚੱਲਿਆ ਗਿਆ ਅ ਫਿਲਹਾਲ ਤਾਂ ਸਾਨੂੰ ਸ਼ੇਖ ਖੋਲ ਉਥੋਂ ਮਿਲੇ ਨੇ ਇਹ ਜੇ ਬਾਕੀ ਇਨਵੈਸਟੀਗੇਸ਼ਨ ਸਾਡੀ ਜਾਰੀ ਹੈ ਜੋ ਮੈਂ ਇਨੀਸ਼ੀਅਲ ਸਟੇਜ ਤੇ ਕੁਝ ਵੀ ਨਹੀਂ ਕਹਿ ਸਕਦਾ ਗੋਲੀ ਚੱਲਣ ਦਾ ਕੋਈ ਕਾਰਨ ਪਤਾ ਨਹੀਂ ਲੱਗਾ ਅਜੇ ਕੁਝ ਵੀ ਨਹੀਂ ਕਹਿ ਸਕਦਾ ਇਨੀਸ਼ੀਅਲ ਸਟੇਜ ਹੈ ਅਸੀਂ ਆਪਣਾ ਬਰੀਫ ਕਰ ਦਾਂਗੇ ਹਾਂਜੀ ਆਈਸੀਸੀਟੀਵੀ ਵੀ ਘੰਗਾ ਕਿੰਨੇ ਅਨੇ ਨੂੰ ਸਰ ਗੋਲੀ ਲੱਗੀ ਹੈ ਜੀ ਇੱਕ ਇੱਕ ਵਿਅਕਤੀ ਨੂੰ ਲੱਗੀ ਹੈ ਹਾਲਤ ਕਿਸ ਤਰ੍ਹਾਂ ਦੀ ਹੈ ਜੇਰ ਲਾਜ ਹੈ ਜੀ ਇੱਕ ਦੁਕਾਨਦਾਰ ਨੂੰ ਵੀ ਲੱਗੀ ਗੋਲੀ ਤੇ ਉਸ ਬਾਰੇ ਨਹੀਂ ਇਹ ਜਾਣਕਾਰੀ ਇੱਕ ਨੂੰ ਪਤਾ ਲੱਗਾ ਸਾਨੂੰ ਇਹ ਕਿੰਨੀ ਉਮਰ ਦੀ ਜੀ ਬੋਲੀ ਫਿਲਹਾਲ ਡੀਆ ਇਨੀਸ਼ੀਅਲ ਸਟੇਜ ਆ ਕੋਈ ਸਾਨੂੰ ਇਸ ਬਾਰੇ ਨਹੀਂ ਪਤਾ ਅਜੇ ਅਸੀਂ ਤੁਹਾਨੂੰ ਅੱਜ ਦੱਸਾਂਗੇ ਜੇ ਜੇ ਮੱਖਣ ਮੱਖਣ ਦਾ ਆਂਦਾ ਵਿਅਕਤੀ ਆ ਉਹਨੂੰ ਲੱਗੀ ਹੈ ਤੇਜਿਸ ਦੇ ਵੱਲੋਂ ਚਲਾਈ ਗਈ ਉਸ ਦੀ ਕੋਈ ਪਛਾਣ ਨਹੀਂ ਆਪਾਂ ਕਰ ਰਹੇ ਹਾਂ ਜੀ ਕਰ ਰਹੇ ਹਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਸਾਨੂੰ ਉਹਨੇ ਉਹਨਾਂ ਇਨਫੋਰਮੇਸ਼ਨ ਮਿਲੀ ਹੈ ਕਿ ਇੱਕ ਫਾਇਰਿੰਗ ਇਨਸੀਡੈਂਟ ਬੱਸ ਸਟੈਂਡ ਹੋਇਆ ਹੈ ਜਿਸ ਬੰਦੀ ਅਸੀਂ ਮੌਕੇ ਤੇ ਪਹੁੰਚ ਕੇ ਤਫ਼ਤੀਸ਼ ਆਪਣੀ ਸ਼ੁਰੂ ਕਰਤੀ ਹੈ ਤੇ ਜੋ ਜ਼ਖਮੀ ਨੂੰ ਆਪਣਾ ਫਰਸਟ ਏਡ ਲਈ ਹਸਪੀਟਲ ਐਡਮਿਟ ਕਰਵਾਇਆ ਗਿਆ ਹੈ ਇਸੇ ਤਰ੍ਹਾਂ ਦਾ ਜਾਨੀ ਹਾਂਜੀ ਕਿੱਧਰ ਗੋਲੇ ਚਲਾਏ ਜਾਂਦੇ ਨੇ ਅ ਫਿਲਹਾਲ ਤਾਂ ਸਾਨੂੰ ਸ਼ੇਖ ਖੋਲ ਉਥੋਂ ਮਿਲੇ ਨੇ ਠੀਕ ਹੈ ਬਾਕੀ ਇਨਵੈਸਟੀਗੇਸ਼ਨ ਸਾਡੀ ਜਾਰੀ ਹੈ ਜੋ ਮੈਂ ਇਨੀਸ਼ੀਅਲ ਸਟੇਜ ਤਾਂ ਕੁਝ ਵੀ ਨਹੀਂ ਕਹਿ ਸਕਦਾ ਗੋਲੀ ਚੱਲਣ ਦਾ ਕੋਈ ਕਾਰਨ ਪਤਾ ਨਹੀਂ ਲੱਗਦਾ ਅਜੇ ਕੁਝ ਵੀ ਨਹੀਂ ਕਹਿ ਸਕਦਾ ਇਨੀਸ਼ੀਅਲ ਸਟੇਜ ਹੈ ਅਸੀਂ ਸਰ ਬਰੀਫ ਕਰਦਾ ਹਾਂ ਹਾਂਜੀ ਆਈਸੀਟੀ ਵੀ ਦੱਸਿਆ ਕਿੰਨੇ ਆਲੇ ਨੂੰ ਸਰ ਗੋਲੀ ਲੱਗੀ ਹੈ ਜੀ ਇੱਕ ਇੱਕ ਵਿਅਕਤੀ ਨੂੰ ਲੱਗੀ ਹੈ ਹਾਲਤ ਕਿਸ ਤਰ੍ਹਾਂ ਦੀ ਹੈ ਸਰ ਇੱਕ ਦੁਕਾਨਦਾਰ ਹਾਲ ਤਾਂ ਜੀ ਜੇਰ ਲਾਜ ਹੈ ਜੀ ਇੱਕ ਦੁਕਾਨਦਾਰ ਨੂੰ ਵੀ ਲੱਗੀ ਗੋਲੀ ਵੀ ਉਸ ਬਾਰੇ ਨਹੀਂ ਇਹ ਜਾਣਕਾਰੀ ਇੱਕ ਨੂੰ ਪਤਾ ਲੱਗਾ ਸਾਨੂੰ ਕਿੰਨੀ ਉਮਰ ਦੀ ਜਿਹੜੀ ਗੋਲੀ ਲੱਗੀ ਫਿਲਹਾਲ ਧੀਰੇ ਇਨੀਸ਼ੀਅਲ ਸਟੇਜ ਹੈ ਕੋਈ ਸਾਨੂੰ ਇਸ ਬਾਰੇ ਨਹੀਂ ਪਤਾ ਅਜੇ ਅਸੀਂ ਤੁਹਾਨੂੰ ਹੋਈ ਆਈਲ ਦੱਸਾਂ ਜਿਹਦੇ ਮੱਖਣ ਮੱਖਣ ਆਂਦਾ ਵਿਅਕਤੀ ਹੈ ਉਹਨੂੰ ਲੱਗੀ ਸਟੇਜਸ ਦੇ ਵੱਲੋਂ ਚਲਾਈ ਗਈ ਉਸ ਦੀ ਵੀ ਪਛਾਣ ਕਰ ਰਹੇ ਹਾਂ ਜੀ ਕਰ ਰਹੇ ਹਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਓਕੇ